ਦੇ ਕੋ ਸਰਪ੍ਰਿੰਟ ਹੋਇਆ ਜਿਹਨਾਂ ਕੰਮ ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਕਿ 2 ਨਵੰਬਰ ਨੂੰ ਇੱਥੇ ਦੀਪਚੀਮਾ ਦਾ ਕਤਲ ਹੋਇਆ ਸੀਗਾ ਕੋਕਰ ਪੈਲੇਸ ਦੇ ਨੇੜੇ ਜਿੱਥੇ ਵਿੱਚ ਦੋ ਮੋਟਰਸਾਈਕਲਾਂ ਤੇ ਪੰਜ ਅਣਪਛਾਤੇ ਨੌਜਵਾਨਾਂ ਨੇ ਤਾਬਰ ਤੋੜ ਫਾਇਰਿੰਗ ਕਰਕੇ ਉਸ ਦਾ ਕਤਲ ਕਰ ਦਿੱਤਾ ਸੀਗਾ ਉਸ ਦਿਨ ਤੋਂ ਹੀ ਜਰੇ ਨਗਰਾਨੀ ਐਸਐਸਪੀ ਬਟਾਲਾ ਐਸਪੀਡੀ ਡੀਐਸਪੀ ਸੰਜੀਵ ਸਿਟੀ ਇਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਵੀ ਅਸੀਂ ਕੀਤੇ ਅਸੀਂ ਇਹਨਾਂ ਨੂੰ ਹਿਊਮਨ ਇੰਟੈਲੀਜੈਂਸ ਤੋਂ ਟੈਕਨੀਕਲ ਪਰਫਰਮੈਂਸ ਦੇ ਨਾਲ ਪਹਿਲਾਂ ਤਾਂ ਸਭ ਤੋਂ ਪਹਿਲਾਂ ਕੰਮ ਸੀਗਾ ਕਿ ਇਹਨਾਂ ਨੂੰ ਆਇਡੈਂਟੀਫਾਈ ਕਰਨ ਦਾ। ਅ ਹਿਸ਼ਾਰਪੁਰ ਪੁਲਿਸ, ਐ ਜੀਟੀਐਫ ਨੇ ਪਹਿਲਾਂ ਤੇ ਬਟਾਰਾ ਪੁਲਿਸ ਨੇ ਰਾਲ ਕੇ ਪਹਿਲਾਂ ਦੋ ਇਹਨਾਂ ਦੇ ਵਿੱਚੋਂ ਬੰਦੇ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿੱਤੇ ਸੀ, ਰਿੰਦਰ ਰਵੀ ਤੇ ਜਵੰਦਰ ਸੋਵੀ। ਜਿਹੜੇ ਪਹਿਲਾਂ ਨੌਰ ਗੁਰਦਾਸਪੁਰ ਦੇ ਨੇ। ਉਸ ਤੋਂ ਬਾਅਦ ਜਿਹੜੇ ਤਿੰਨ ਇੱਕ ਮੋਟਰਸਾਈਕਲ ਦੇ ਜਿਹੜੇ ਤਿੰਨ ਅਨ ਪਛਾਤੇ ਸੀਗੇ, ਇਹਨਾਂ ਨੂੰ ਬਟਾਰਾ ਪੁਲਿਸ ਨੇ ਬਹੁਤ ਮਿਹਨਤ ਕਰਕੇ ਪਰਿਣਾ ਕਰੀ ਜੋੜ ਕੇ ਉਹਨਾਂ ਦੀ شناخت ਕੀਤੀ ਹੈਗੀ ਹੈ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਕਲਪਟ ਹੈ ਮਾਨਿਤ ਹੈਗਾ ਉਹ ਜਿਹੜੇ ਸਾਂਚ ਵਾਟਰ ਸੁਜਿੰਦਰ ਸਿੰਘ ਇਹਨਾਂ ਨੂੰ ਇੱਕ ਅਜਿਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਇਹ ਕੁਲੀਆਂ ਪਿੰਡ ਵੱਲੋਂ ਇਧਰ ਆ ਰਿਹਾ ਕਾਲਾ ਮੋਟਰਸਾਈਕਲ ਹੈ ਇਹਦੇ ਕੋਲੇ ਟਰੈਪ ਬਹੁਤ ਅੱਛੀ ਤਰ੍ਹਾਂ ਬਹੁਤ ਸਨੀਚਰ ਤਰੀਕੇ ਨਾਲ ਸਟੱਜ ਦੇਪੇਨਾਂ 'ਤੇ ਇੱਕ ਟਰੈਪ ਲੀ ਕੀਤਾ ਗਿਆ ਸੀਗਾ ਅ ਇਮੀਡੀਏਟਲੀ ਜਿਸ ਨੇ ਸਾਰੇ ਬਲਾਦਾਰਵਸਰਾਂ ਨੂੰ ਇਸੇ ਨੋਟਿਸ ਵਿੱਚ ਲੈ ਦਿੱਤਾ ਗਿਆ ਸੀਗਾ ਤੇ ਜਦੋਂ ਇਹ ਉਸ ਨੂੰ ਇਸ਼ਾਰਾ ਕੀਤਾ ਰੋਕਣ ਦਾ ਤੇ ਉਹਨੇ ਪੁਲਿਸ ਨੂੰ ਵੇਖ ਕੇ ਅੰਨੇ ਦਾ ਫਾਇਰਿੰਗ ਇਨਵਿਸਪਨੇਟ ਫਾਇਰਿੰਗ ਕੀਤੀ ਅਨਪ੍ਰੋਵਕ ਫਾਇਰਿੰਗ ਕੀਤੀ ਹੈ ਪੁਲਿਸ ਪਾਰਟੀ ਤੇ ਤੇ ਜੋ ਵੀ ਫਾਇਰਿੰਗ ਦੇ ਵਿੱਚ ਉਹ ਇੰਜਰ ਹੋਇਆ ਇਨ ਐਕਸਚੇਂਜ ਆਫ ਫਾਇਰ ਬਟ ਹੀ ਹੈਸ ਬੀਨ ਅਰੈਸਟਡ ਤੇ ਉਸ ਨੂੰ ਅਲਜਰੋ ਲਾਜ ਉਹਤੇ ਜਿਹੜਾ ਨੀਰਾ ਹਸਪੀਟਲ ਹੈ ਉਥੇ ਸ਼ਿਫਟ ਕਰ ਦਿੱਤਾ ਗਿਆ ਇਹ ਮਾਨੇ ਕਿ ਹੁਣ ਜਿਹੜਾ ਪਤਾ ਲੱਗਿਆ ਹੈ ਲੋ ਫਲਾ ਫੇ ਲਾਲ ਕੀ ਇਹ ਛਰਾਟੇ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ ਇਹਦੇ ਉੱਤੇ 2307 ਦੇ ਪਰਚੇ ਦਰਜ ਨੇ ਕ੍ਰਿਮਿਨਲ ਰਿਪੋਰਟ ਤੇ ਜੱਗੂ ਭਵਨਪੁਰੇ ਗੈਂਗ ਦੇ ਨਾਲ ਇਹ ਉਹਦਾ ਸੰਭਲ ਸੀਗਾ ਇਸ ਨੂੰ ਫੋਰਨ ਬੈਠੇ ਜੱਗੂ ਦੇ ਜਿਹੜੇ ਗੁਰਗੇ ਹੈਗੇ ਨੇ ਅਮਰਤ ਧਾਲਮ ਤੇ ਕੇਸ਼ਵ ਸਵਾਲਾ ਉਹ ਹੰਡਲ ਕਰ ਰਹੇ ਸੀ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਦੀ ਆਪਕੱਚ ਜਿਹੜੀ ਡਨੀ ਬੱਲ ਤੇ ਮੰਨੂ ਕੰਚਾ ਅੰਬੂਰੀ ਉਸ ਤੇ ਜੱਗੂ ਦੀ ਜਿਹੜੀ ਗੈਂਗਵਾਰ ਚੱਲ ਰਹੀ ਹੈ ਇਹ ਦੀਪ ਚੁੰਮਾ ਉਹਦੀ ਕੈਜੂਐਲਟੀ ਹੈਗਾ ਇਹ ਇੱਕ ਵਾਰ ਚਲਦੀ ਹੈ ਇਹ ਵਰਚੁਅਲ ਦੀ ਇਹ ਲੜਾਈ ਵੀ ਹੈ ਜੀ ਸੋਸ਼ਲ ਮੀਡੀਆ ਤੇ ਬਹੁਤ ਅੱਜਕੱਲ ਖੁਫਸਾ ਫੈਨ ਲੱਪ ਜਿਨ੍ਹਾਂ ਦੀ ਆਪ ਵਰਚੁਅਲ ਦੀ ਲੜਾਈ ਹੈ ਐਕਸਟਰੈਕਸ਼ਨ ਦਸ਼ਤ ਦਾ ਮੌਜੂਦ ਆਦੇ ਵੱਲੋਂ ਇਹ ਆਪਣੇ ਟੈਕਟਰੀ ਨੂੰ ਵੀ ਐਕਸਟਰੈਕਸ਼ਨ ਹੋਰ ਕਰ ਸਕੀਏ ਅਸੀਂ ਆਪਣੇ ਗੈਰ ਕਾਨੂੰਨੀ ਧੰੜਿਆਂ ਨੂੰ ਹੋਰ ਬਰਾਵਾ ਦੇ ਸਕੀਏ ਪਰ ਇੱਥੇ ਮੈਂ ਆਦੇ ਮੱਧੋਂ ਰਾਹੀਂ ਕਰਾਂ ਕਿ ਉਹਨਾਂ ਦੇ ਸਾਰੇ ਮਨਸੂਬੇ ਅਸੀਂ ਜਦੋਂ ਪਟਕੇ ਤੇ ਇਹਨਾਂ ਨੂੰ ਬਾਹਰ ਵੀ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਬਹੁਤ ਛੇਤੀ ਸਾਡੀਆਂ ਸਾਰੀਆਂ ਕਾਰਵਾਈਆਂ ਚੱਲ ਰਹੀਆਂ ਨੇ ਇਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਇਹਨਾਂ ਨੂੰ ਇਸ ਦੇਸ਼ ਦੇ ਕਾਨੂੰਨ ਦਾ ਸਾਹਮਣਾ ਕਰਨਾ ਹੀ ਪੈਣਾ। ਦੇਖਣ ਚ ਆਇਆ ਜੀ ਬਹੁਤ ਸਾਰੇ ਜਿਹੜੇ ਇਹਨਾਂ ਇਨਸੀਡੈਂਟ ਜਿੰਨੇ ਵੀ ਹੋਏ ਨਾ ਕਿ ਬਹੁਤ ਸਾਰੇ ਥੋੜੇ ਥੋੜੇ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ। ਅ ਤੁਹਾਡੀ ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿਸੇ ਨੂੰ ਪੈਸੇ ਦਾ ਲਾਲਚ ਥੋੜਾ મોਟਾ ਦਿੱਤਾ ਜਾ ਰਿਹਾ ਕਿਸੇ ਨੂੰ ਕਹਿ ਦਿੱਤਾ ਜਾ ਰਿਹਾ ਕਿ ਅਸੀਂ ਤੈਨੂੰ ਬਾਹਰ ਦੇਸ਼ ਵਿੱਚ ਕੱਢ ਲਵਾਂਗੇ ਕਿਸੇ ਨੂੰ ਨਸ਼ੇ ਦੇ ਉੱਤੇ ਪਹਿਲਾਂ ਨਸ਼ੇ ਦੀ ਆਦਤ ਪਾ ਕੇ ਤੇ ਫਿਰ ਉਸ ਨੂੰ ਉਸ ਦੀ ਮਜਬੂਰੀ ਦਾ ਫਾਇਦਾ ਉਠਾ ਕੇ ਉਸ ਨੂੰ ਜੁਰਮ ਦੀ ਦੁਨੀਆ ਵਿੱਚ ਧਕੇਲਿਆ ਜਾ ਰਿਹਾ ਹੈ ਯੂਜ਼ ਐਂਡ ਥਰੋ ਪਾਲਿਸੀ ਹੈ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦਾ ਐਵੇਂ ਇਹਨਾਂ ਨੂੰ ਇੱਕ ਟਿਕਾਉਂਸਲਾ ਦੇ ਕੇ ਉਹਨਾਂ ਨੂੰ ਇੱਕ ਅੰਧੇਰੇ 'ਚ ਰੱਖ ਕੇ ਤੇ ਉਹਨਾਂ ਤੋਂ ਕ੍ਰਾਈਮ ਕਰਾ ਲਿੱਤਾ ਜਾਂਦਾ ਹੈ ਇਸ ਕਰਕੇ ਮੈਂ ਨੌਜੋਨਾਂ ਨੂੰ ਅਪੀਲ ਕਰਦਾ ਕਿ ਇਹਨਾਂ ਤੇ ਚਾਂਸੇ ਨਾ ਆਓ ਇਹ ਤਾਂ ਬਾਹਰ ਬੈਠੇ ਆਪਣੀ ਆਇਸ਼ ਦੀ ਜ਼ਿੰਦਗੀ ਜੀ ਰਹੇ ਨੇ ਆਪਣੇ ਇਹਨਾਂ ਨੇ ਪਾਸੇ ਪੂਜ਼ੇ ਨਸ਼ਾ ਵੇਚ ਕੇ ਧਿਆਰ ਵਿੱਚ ਕੇ ਬਣਾਏ ਹੋਏ ਨੇ ਤੋਂ ਉਹਨਾਂ ਨੂੰ ਤੁਸੀਂ ਆਪਾਂ ਨੁਕਸਾਨ ਨਾ ਕਰੋ ਮੇਸਟ੍ਰੀਮ 'ਚ ਰਹੋ ਇਸ ਪੰਜਾਬ ਵਿੱਚ ਬਹੁਤ ਕੁਝ ਕਰਨ ਵਾਲਾ ਹੈਗਾ ਕਾਰਨ ਕੀ ਇਹ ਦੇਖੋ ਸਾਹਮਣੇ ਆਇਆ ਮੈਂ ਦੱਸਿਆ ਤੁਹਾਨੂੰ ਕਿ ਇਹਨਾਂ ਦੇ ਦੀਪ ਜੰਮੇ ਇਹਨਾਂ ਦੀ ਜਿਹੜੀ ਡਨ ਬੋਨੀ ਬੱਲ ਤੇ ਬਨਪੰਚਾਮਪੂਰੀ ਇੱਕ ਪਾਸੇ ਤੇ ਜਿਹੜੀ ਜੱਗੂ ਭਗਵਾਨ ਬਰੋਈ ਜਿਹੜੀ ਗੈਂਗ ਦੀ ਆਰਟਿਸਟ ਚ ਵਰਚਸਲ ਦੀ ਲੜਾਈ ਹੈ ਉਹਦੀ ਉਹਦੀ ਪੇਟ ਚੜਿਆ ਦੀਪ ਜੰਮੇ